ਵੀਰ ਜੀ, ਨਹੀਂ, ਨਹੀਂ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਤੁਹਾਨੂੰ ਕਿਹਨੇ ਭੇਜਿਆ? ਚੌਂਕੀ ਇੰਚਾਰਜ। ਤੁਹਾਨੂੰ ਸੀਪੀ ਸਾਹਿਬ ਜਾਂ ਡੀਸੀ ਸਾਹਿਬ ਵੱਲੋਂ ਕੋਈ ਫੋਨ ਆਇਆ? ਉਹਨਾਂ ਨੂੰ, ਆਪਣੇ ਅਫਸਰਾਂ ਨੂੰ ਪੁੱਛ ਲਓ। ਹਾਂਜੀ, ਐਫਆਈਆਰ ਕੱਟੋਗੇ? ਕੌਣ ਕੱਟ ਸਕਦਾ, ਉਹ ਆਵੇ। ਆਰਓ ਸਾਹਿਬ ਆਣਗੇ, ਫਿਰ ਦੇਖਦੇ ਹਾਂ। ਇਹਨੂੰ ਤਾਂ ਵਿਚਾਰੇ ਨੂੰ ਹਵਾ 'ਚ ਬਿਠਾਓ, ਇਹਨੂੰ ਤਾਂ ਤੰਗ ਕੀਤਾ ਹੋਇਆ।
ਇਹ ਡਰਾਈਵਰ ਹੈ ਜੀ? ਡਰਾਈਵਰ ਹੈ। ਅਰੇ ਡਰਾਈਵਰ ਹੀ ਫੜ ਲਿਆ ਪਿੱਛੇ ਵੀ ਆ।
ਕੌਣ ਆਇਆ?
ਹਾਂਜੀ ਮੈਡਮ, ਦੱਸੋ ਜੀ।
ਆ ਟਰੱਕ ਫੜਿਆ ਜੀ, ਸਿਟੀ ਖੰਨਾ ਸਿਟੀ 1 ਪੁਲਿਸ ਵਾਲੇ ਨੇ ਭੇਜਿਆ। ਆ ਡਰਾਈਵਰ ਕਿੱਥੇ ਆ ਵਿਚਾਰਾ ਜਿਹੜਾ ਲੈ ਕੇ ਆਇਆ? ਬੁਲਾ ਲਓ, ਕੋਈ ਗੱਲ ਨਹੀਂ।
ਠੀਕ ਹੈ, ਤੁਸੀਂ ਗੱਲ ਦੱਸੋ ਆਪਣੀ, ਕੋਈ ਗੱਲ ਨਹੀਂ।
ਭੇਜਿਆ ਉਹਨਾਂ ਨੇ, ਹੁਣ ਇਹਦਾ ਰਾਸ਼ਨ ਦਾ ਕੀ ਕਰਨਾ?
ਅਸੀਂ ਇਹਨੂੰ ਜ਼ਬਤ ਕਰ
ਨਾ, ਨਾ, ਜਿੰਨੀ ਦੇਰ ਤੱਕ ਆਰਓ ਨਹੀਂ ਆਉਂਦੇ।
ਉਹ ਤੁਸੀਂ ਮੇਰੀ ਗੱਲ ਸਮਝੋ, I am the police counterpart. ਇੱਕ ਗੱਲ ਸੁਣੋ, ਮੇਰੀ ਗੱਲ ਸੁਣੋ ਪਹਿਲਾਂ ਮੇਰੀ।
Sir, Election Commission, DC office, ਜਦੋਂ ਤੱਕ ਆਰਓ ਨੂੰ ਜਾਂ ਕਿਸੇ ਨੂੰ, ਆਬਜ਼ਰਵਰ ਨੂੰ ਨਹੀਂ ਭੇਜਦੇ, ਅਸੀਂ ਤੁਹਾਨੂੰ ਕੰਪਾਊਂਡ ਨਹੀਂ ਕਰਨ ਦੇਣਾ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਇਲੈਕਸ਼ਨ ਨਾਰਮਸ ਦੇ ਹਿਸਾਬ ਨਾਲ ਤੁਸੀਂ ਇਹਨੂੰ ਜ਼ਬਤ ਕਰ ਸਕਦੇ ਹੋ, ਬਿਲਕੁਲ ਠੀਕ ਹੈ।
ਦੇਖੋ, ਪੁਲਿਸ ਨਹੀਂ ਕਰਦੀ ਆ।
ਬਿਲਕੁਲ ਕਰ ਸਕਦੇ ਹੋ। ਹਾਂ, ਪਰ ਸਾਨੂੰ police
Being the police counterpart of the RO, I am on the spot and we are taking it to police station ਲੈ ਕੇ
ਭਈਆ, sir, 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 ਸਰ, ਸਾਨੂੰ ਪੁਲਿਸ ਤੇ ਭਰੋਸਾ ਹੀ ਨਹੀਂ ਰਿਹਾ, ਕਿਉਂਕਿ ਆ ਮੁੰਡਾ ਸਾਨੂੰ ਕਹਿ ਰਿਹਾ ਸਿਟੀ 1 ਪੁਲਿਸ ਖੰਨਾ ਨੇ ਇਹ ਟਰੱਕ ਭੇਜਿਆ ਹੈਗਾ। ਇਹ ਟਰੱਕ
ਵੈਰੀਫਾਈ ਕਰਦੇ ਆ, ਇਹਦੇ ਐਂਟੀਸੀਡੈਂਟਸ ਕੀ ਨੇ, ਕੌਣ ਆਇਆ ਬੰਦਾ, ਕਿੱਥੋਂ ਆਇਆ, ਓਨਰਸ਼ਿਪ ਕਿਹਦੀ ਆ। It is all part of a police procedure, police investigation.
ਸਾਨੂੰ ਆਰਓ ਸਾਹਿਬ ਆ ਕੇ ਇੱਥੇ ਵਿਸ਼ਵਾਸ ਦਿਲਵਾ ਜਾਣ ਕਿ ਇਹ ਪੁਲਿਸ ਸਹੀ ਕਾਰਵਾਈ ਕਰੇਗੀ, ਅਸੀਂ ਭੇਜ ਦਾਂਗੇ। ਸਰ, ਇਸ ਤਰ੍ਹਾਂ ਨਹੀਂ, ਪਲੀਜ਼, ਸੌਰੀ।
ਮੇਰੇ ਵੱਲੋਂ ਵੀ ਤੁਹਾਨੂੰ ਭਰੋਸਾ ਹੈਗਾ, ਪੁਲਿਸ ਸਹੀ ਕਾਰਵਾਈ ਕਰੇਗੀ। ਤੁਸੀਂ ਰੈਸਟ ਅਸ਼ੋਰਡ।
ਆਸ਼ੂ ਜੀ, ਉੱਥੇ ਤੁਹਾਨੂੰ ਐਕਟਿਵਾ ਫੜਵਾ ਕੇ ਗਏ ਹੈਗੇ ਆ, ਤੁਸੀਂ ਮੁੜ ਕੇ ਸਾਡਾ ਵਰਕਰ ਕੁੱਟਣਾ ਸ਼ੁਰੂ ਕਰਤਾ।
ਨਹੀਂ,
ਮੈਂ ਕਿੱਦਾਂ ਰੈਸਟ ਅਸ਼ੋਰ ਕਰਾਂ? ਨਹੀਂ ਜੀ, ਨਹੀਂ, ਆਰੋਪ ਨਹੀਂ, ਆਰੋਪ ਨਹੀਂ, ਫੇਸਬੁੱਕ ਤੇ ਆ, ਪੁਲਿਸ ਕੁੱਟ ਰਹੀ ਆ ਚਾਰ ਬੰਦੇ ਇੱਕ ਚਾਰ ਬੰਦੇ ਇੱਕ ਪੁਲਿਸ ਮੁੰਡੇ ਨੂੰ।
ਕਾਰਵਾਈ ਕਰ ਰਹੇ ਹਾਂ। I agree, but ਸਾਡੀ ਪੁਲਿਸ
ਨਹੀਂ ਜੀ, ਨਹੀਂ ਜੀ, ਨਹੀਂ ਜੀ, ਪਹਿਲਾਂ ਆਰਓ ਨਹੀਂ, ਨਹੀਂ।
ਕਰਕੇ ਤੁਸੀਂ ਇਲੈਕਸ਼ਨ ਪ੍ਰੋਸੈਸ ਨੂੰ ਸਾਡਾ ਆਪਣੀ ਡਿਊਟੀ ਕਰ ਦਿਓ।
ਤੁਸੀਂ ਕਰੋ, ਤੁਸੀਂ ਕਰੋ ਜੋ ਮੇਰੇ ਤੇ ਕਾਰਵਾਈ ਕਰ ਸਕਦੇ ਹੋ, ਪਰ ਲਿਆਓ।
ਕੋਈ ਨਹੀਂ, ਕੋਈ ਗੱਲ ਨਹੀਂ।
ਤੁਸੀਂ ਪਹਿਲਾਂ ਆਰਓ ਸਾਹਿਬ ਨੂੰ ਕਹੋ ਇੱਥੇ ਕਿਸੇ ਨੂੰ ਭੇਜਣ।
ਕੋਈ ਗੱਲ ਨਹੀਂ, ਮੈਂ
ਸਾਨੂੰ ਆਬਜ਼ਰਵਰ ਲਈ ਚਾਹੀਦਾ ਇੱਥੇ। ਆਬਜ਼ਰਵਰ ਨੂੰ ਬੁਲਾਓ ਪਹਿਲਾਂ, ਪਲੀਜ਼। ਬੁਲਾਓ ਆਬਜ਼ਰਵਰ ਨੂੰ।
ਬ੍ਰਦਰ, ਸਾਈਡ ਤੇ ਜੋ।
ਹਾਂ, ਔਰ ਸਰ, ਪਲੀਜ਼, ਉਸ ਘਰ ਦਾ ਗੇਟ ਖੁਲਵਾਓ ਜਿੱਥੇ ਰਾਸ਼ਨ ਉਤਰਿਆ। ਕਰੋ ਪਹਿਲਾਂ, ਚਲੋ, ਕਰੋ, ਚਲੋ।
We are on the ਕੋਈ ਗੱਲ ਨਹੀਂ।
ਉਹਦੀ ਫੋਟੋ ਹੈ ਜੀ। ਉਹਦੀ ਫੋਟੋ ਘਰ ਦੀ 513 ਨੰਬਰ।
ਦੇਖੋ, ਇੱਥੇ ਮੌਕੇ ਤੇ ਨਹੀਂ ਤਫਤੀਸ਼ਾਂ ਹੋਣੀਆਂ।
ਮੇਰੇ ਵੱਲ ਨਹੀਂ ਹੋਣਾ।
ਸਾਡਾ ਆਪਣਾ ਪ੍ਰੋਸੀਜਰ ਹੈ, ਅਸੀਂ ਲੈ ਕੇ ਜਾਣਾ ਹੈਗਾ ਪੁਲਿਸ ਸਟੇਸ਼ਨ, ਉਹ ਅਸੀਂ ਆਪਣਾ ਪ੍ਰੋਸੀਜਰ ਫੋਲੋ ਕਰ ਰਹੇ ਹਾਂ।
ਜੱਸਾ ਬਈ, ਨਾਲ ਰਹੋ ਯਾਰ।
ਦੇ ਅੰਦਰ 120 ਬੋਰੀਆਂ ਇਹਨਾਂ ਦੇ।